ਬਹੁਤ ਧੰਨਵਾਦ ਤੁਸੀਂ ਟਾਈਮ ਕੱਢ ਕੇ ਸਾਡਾ মিডিਆ ਅੰਬਸਾਦ ਤੋਂ ਸੱਥੀ ਆਇਓ ਮੈਂ ਤੁਹਾਡੇ ਅੱਗੇ ਦੱਸਣਾ ਚਾਹੁੰਦਾ ਸੀਗਾ ਤੁਸੀਂ ਵੀ ਅੱਜ ਉਹ ਨਿਊਜ਼ ਜਿਹੜੀ ਦੇਖੀ ਹੋਊਗੀ ਦੇਸ਼ ਦੀ ਮਹਾਨਯੋਗ ਸੁਪਰੀਮ ਕੋਰਟ ਦੇ ਕਾਲੀ ਲੀਡਰ ਬਿਕਮਜੀਤ ਸਿੰਘ ਮਜੀਠੀਆ ਦੀ ਜਿਹੜਾ ਉਹਨਾਂ ਨੇ ਬੜੀ ਕਾਲੀ ਚ ਪਟੀਸ਼ਨ ਪਾਈ ਸੀਗੀ ਜਮਾਨਤ ਵਾਸਤੇ ਉਹ 19 ਜਨਵਰੀ ਦੇ ਦਿਤੇ ਜਿਹੜਾ ਉਹਦਾ ਪਤਾ ਇੱਕ ਵੱਡਾ ਚਟਕਾ ਜਿਹੜਾ ਮਜੀਠੀਆ ਸਾਹਿਬ ਨੂੰ ਲੱਗਾ ਉਹ 19 ਜਨਵਰੀ ਨੂੰ ਪੰਜਾਬ ਸਰਕਾਰ ਜਿਹੜੀ ਆ ਉਹਦਾ ਸੁਪਰੀਮ ਕੋਰਟ ਦਾ ਜਿਹੜਾ ਪੰਜਾਬ ਸਰਕਾਰ ਦਾ ਨੋਟਿਸ ਜਿਹੜਾ ਆਇਆ ਉਹਦਾ ਜਵਾਬ ਜਿਹੜਾ ਦੇਊਗੀ ਪਰ ਇੱਕ ਵੱਡਾ ਚਟਕਾ ਜਿਹੜਾ ਮਜੀਠੀਆ ਸਾਹਿਬ ਨੂੰ ਲੱਗਾ ਕਿ ਸੁਪਰੀਮ ਕੋਰਟ ਨੇ ਇੱਕਦਮ ਜਿਹੜੀ ਆ ਉਹ ਬੇਲਦੀ ਦਿੱਤੀ ਤੇ ਉਹ 6 ਮਹੀਨੇ ਤੋਂ ਨਾਬਾ ਜੇਲ੍ਹ ਦੇ ਵਿੱਚ ਜਿਹੜਾ ਬੰਦ ਨੇ ਇਹਨਾਂ ਤੋਂ ਇਹੀ ਲੱਗਦਾ ਕਿ ਜਿਹੜੇ ਸਬੂਤ ਪੰਜਾਬ ਦੀ ਵਿਜੀਲੈਂਸ ਨੇ ਉਹਨਾਂ ਦੇ ਕੇਸ ਦੇ ਵਿੱਚ ਲਾਏ ਆ ਫਾਈਲ ਦੇ ਵਿੱਚ ਉਹ ਸਬੂਤ ਬੜੇ ਠੋਸ ਆਧਾਰ ਵਾਲੇ ਆ ਤਾਂ ਹੀ ਸੁਪਰੀਮ ਕੋਰਟ ਨੇ ਇੱਕ ਲੰਮੀ ਡੇਟ ਜਿਹੜੀ ਉਹ ਪਾਈ ਆ ਔਰ ਦੂਜਾ ਉਹਨਾਂ ਦੇ ਹਲਕੇ ਵਿੱਚ ਮਿਹਿੱਠੇ ਹਲਕੇ ਦੇ ਵਿੱਚ ਬੜਾ ਵੱਡਾ ਉਹਨਾਂ ਨੂੰ ਸਿਆਸੀ ਝਟਕਾ ਵੀ ਲੱਗਾ ਜਿਹੜੀਆਂ ਬਲਾਕ ਸਭਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਜਿਹੜੀਆਂ ਅਕਾਲੀ ਦਲ ਨੇ ਬੜੇ ਜ਼ੋਰ ਨਾਲ ਲੜੀਆਂ ਸੀਗੀਆਂ ਉਦੋਂ ਛੋਟੇ ਜਿਹੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਮਜੀਠੇ ਪਹਚਾਰ ਕਰਕੇ ਗਏ ਸੀਗੇ। ਔਰ ਲੋਕਾਂ ਨੇ ਅਕਾਲੀ ਦਲ ਨੂੰ ਬਹੁਤ ਬੁਰੀ ਤਰ੍ਹਾਂ ਜੜਾ ਵੱਧ ਕੀਤਾ। ਚਾਬ ਜ਼ਿਲ੍ਹਾ ਪ੍ਰੀਸ਼ਦ ਸੀਗੇ ਉੱਥੇ ਤਿੰਨ ਜਿਹੜਾ ਉਹ ਆਮ ਆਦਮੀ ਪਾਰਟੀ ਜਿੱਤ ਕੇ ਇੱਕ ਅਕਾਲੀ ਦਲ ਨੇ ਜਿੱਤੀ। ਔਰ ਜਿਹੜੀਆਂ ਉੱਥੇ ਬਲਾਕ ਸੰਗਿਆ ਸੀਗੀਆਂ ਮਜੀਠਾ ਵਾਂਦ ਮਜੀਠਾ 2 ਉਹਨਾਂ ਤੋਂ ਵੀ 1 1 2 2 ਸੀਟਾਂ ਕਾਲੀ ਦਲ ਨੂੰ ਆਈਆਂ ਬਾਕੀ ਸਾਰੀ ਬਹੁਮਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਆਈ ਹੈ ਸਾਡੀ ਪਾਰਟੀ ਦੇ ਆਗੂ ਹਲਕਾਂ ਦਾ ਸਰਦਾ ਤਲਬੀਤ ਸਿੰਘ ਗਿਲਦੀ ਗਵਾਈ ਸੀ ਆਮ ਆਦਮੀ ਪਾਰਟੀ ਨੇ ਪਿਛਲੇ 50 60 ਸਾਲ ਤੋਂ ਕਾਲੀ ਦਲ ਦਾ ਜਿਸ ਹਲਕੇ ਤੇ ਬੜਾ ਲੰਮਾ ਸਮਾਂ ਕਬਜ਼ਾ ਰਿਹਾ ਉਹ ਕਬਜ਼ਾ ਜਿਹੜਾ ਤੋੜਿਆ ਸੋ ਕੱਲ ਦੇ ਨਤੀਜਿਆਂ ਨੇ ਅੱਜ ਸੁਪਰੀਮ ਕੋਰਟ ਨੇ ਜਿਹੜਾ ਬਿਕਰਮਜੀਤ ਸਿੰਘ ਜੀ ਟੀ ਨੂੰ ਵੱਡਾ ਸਿਆਸੀ ਵੀ ਤੇ ਜਾਤੀ ਵੀ ਇੱਕ ਵੱਡਾ ਝਟਕਾ ਜਿਹੜਾ ਦਿੱਤਾ ਉਹਨਾਂ ਨੂੰ ਕਾਨੂੰਨੀ ਝਟਕਾ ਵੀ ਮਿਲਿਆ ਸੋ ਮੈਂ ਇਹ ਕੱਲ ਕਹਿਣੀ ਚਾਹੁੰਦਾ ਕਿ ਪਾਰਟੀ ਨੇ ਆਮ ਆਦਮੀ ਪਾਰਟੀ ਨੇ ਉਹਦੇ ਪੰਜਾਬ ਦੇ ਵਿੱਚ ਜਿੱਥੇ ਬਹੁਤ ਬਿਹਤਰ ਰਿਜ਼ਲਟ ਜਿਹੜੇ ਦਿੱਤੇ ਉਹਦੇ ਮਾਝੇ ਦੀ ਤਰਤੀ ਦੇ ਉੱਤੇ ਜਿਹਦੇ ਵਿੱਚ ਕਾਂਗਰਸੀਆਂ ਨੂੰ ਬੜਾ ਗਰੂਸ ਸੀਗਾ ਪਰਤਾ ਬਾਜਵਾ ਸੁਖੀ ਅੰਦਾਵਾ ਤੇ ਪਰਤਾ ਬਾਜਵਾ ਬੜੇ ਬੜੇ ਵੱਡੇ ਲੀਡਰ ਮਾਧਿਅ ਦੇ ਵਿੱਚ ਸੀਗੇ ਔਰ ਮਾਧਿਅ ਦੇ ਵਿੱਚ ਵੀ ਪਾਰਟੀ ਨੇ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਉਹ ਕੀਤਾ ਮਾਧਿਅ ਦੇ ਵਿੱਚ ਟੋਟਲ 79 ਜਿਹੜੀਆਂ ਜ਼ਿਲ੍ਹਾ ਪ੍ਰੇਸ਼ਣ ਸੀਗੀਆਂ ਔਰ ਅਸੀ 58 ਜਿਹੜੀਆਂ ਉਹ ਜਿੱਤੀਆਂ ਕੁਝ ਜਿਹੜੀਆਂ ਕਾਂਗਰਸ ਨੇ ਜਿੱਤੀ ਹੈ ਤੇ ਗਦਾਸਪੁਰ ਦੇ ਵਿੱਚ 7-8 ਸੀਟਾ ਗਦਾਸਪੁਰ ਦੇ ਵਿੱਚ ਕਾਂਗਰਸ ਦੇ ਖੜੀਆਂ ਇੱਕ ਉਹਨਾਂ ਨੇ ਅੰਬਸਰ ਵਿੱਚ ਖੜੀ ਇੱਕ ਉਹਨਾਂ ਨੇ ਤਰਨਤਾਰ ਦੇ ਵਿੱਚ ਖੜੀ ਹੈ ਸੋ ਮਾਝੇ ਦੇ ਵਿੱਚ ਵੀ ਜਿਹਦੇ ਬਾਰੇ ਤੁਹਾਨੂੰ ਬਹੁਤ ਭੁਲੇਖਾ ਸੀਗਾ ਕਿ ਸ਼ਾਇਦ ਪਾਰਟੀ ਇੱਥੇ ਕਮਜ਼ੋਰ ਹੈ ਮਾਝੇ ਦੇ ਲੋਕਾਂ ਨੇ ਮਾਝੇ ਦੇ ਪਾਰਟੀ ਵਰਕਰਾਂ ਨੇ ਜਿੰਨਾ ਜ਼ਬਰਦਸਤ ਆਮ ਆਦਮੀ ਪਾਰਟੀ ਨੂੰ ਰਿਸਪੌਂਸ ਦਿੱਤਾ ਹੈ ਉਦੋਂ ਸਵਸਥਾ ਕੇ 27 ਦੀ ਇਲੈਕਸ਼ਨ ਵਿੱਚ ਮਾਝੇ ਦੀਆਂ ਜਿਹੜੀਆਂ ਅਸੈਂਬਲੀ ਦੀਆਂ 24-25 ਸੀਟਾਂ ਨੇ ਜਿਹੜੀਆਂ ਪਿਛਲੀ ਵਾਰ 16 ਆਈਆਂ ਸੀਗੀਆਂ ਐਤਕਾ ਸਾਨੂੰ ਮਲੇਕੀ 22 ਸੀਟਾਂ ਜਿਹੜੀਆਂ ਮਾਝੇ ਦੇ ਵਿੱਚੋਂ ਮਿਲ ਗੀਆਂ ਉਹ ਬਾਜਾ ਜਿਹੜਾ ਅਹਿਮ ਭੂਮਿਕਾ ਜਿਹੜਾ ਨਿਭਾਊਗਾ ਪੰਜਾਬ ਸਰਕਾਰ ਬਣਾਉਣ ਦੇ ਵਿੱਚ ਸਾਰੇ ਪੰਜਾਬੀਆਂ ਨੇ ਬੜੀ ਵੱਡੀ ਭੂਮਿਕਾ ਨਿਭਾਉਣੀ ਆ ਪਰ ਅਸੀਂ ਜਿੱਦਾਂ ਪਿਛਲੀ ਵਾਰ ਆਪਣੀ ਭੂਮਿਕਾ निभाई ਸੀਗੀ 16 ਸੀਟਾਂ ਤਾਂ ਕਿ ਐ ਕੰਮੀ 21 22 ਸੀਟਾਂ ਦੇ ਕੇ ਪਾਰਟੀ ਨੂੰ ਅਸੀਂ ਆਪਣੀ ਚੰਗੀ ਭੂਮਿਕਾ ਜਿਹੜੀ ਆ ਉਹ ਪਾਰਟੀ ਦੇ ਵਿੱਚ ਜਿਹੜਾ ਵੜਾਵਾਂਗੇ ਸਰਕਾਰ ਸਤਾਈ ਦੇ ਵਿੱਚ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਬਣੂਗੀ ਉਹ ਇਹ ਸਭ ਤੋਂ ਹੋ ਗਿਆ ਜਿਲ੍ਹਾ ਪ੍ਰੀਸ਼ਦ ਤੇ ਬਲਾਕ ਸਭਾਤੀ ਤੋਂ ਸਾਰੇ ਪੰਜਾਬ 'ਚ ਹੀ ਹੋ ਗਿਆ ਪਰ ਮਾਝੇ ਦੇ ਬਾਅਦ ਜੋ ਕਹਿ ਜਾਂਦਾ ਸੀ ਉਹ ਸਾਡਾ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਵਧੀਆ ਰਿਸਪੌਂਸ ਜਿਹੜਾ ਉਹ ਮਿਲਿਆ ਉਹ 27 ਚ ਰਿਸਪੌਂਸ ਜਿਹੜਾ ਬਹੁਤ ਵੱਡਾ ਰੰਗ ਲੈ ਕੇ ਆਊਗਾ ਔਰ ਕਾਲੀਦਾਲ ਨੂੰ ਬਾਜੇ ਦੇ ਵਿੱਚ ਕੋਈ ਰਿਸਪੌਂਸ ਨਹੀਂ ਮਿਲਿਆ ਕਾਲੀਦਾਲ ਨੇ ਜਿੰਨੇ ਤਰਦਾਰ ਦੇ ਵਿੱਚ ਗੈਸਟਰਾਂ ਦੇ ਸੱਤੇ ਲੜਾਈ ਲੜ ਦੀ ਕੋਸ਼ਿਸ਼ ਕੀਤੀ ਸੀਗੀ ਉੱਥੇ ਵੀ ਨਹੀਂ ਮਿਲਿਆ ਔਰ ਅਮਸਰ ਦੇਵਤ ਦੀ ਨਹੀਂ ਮਿਲਿਆ ਕਿਤੇ ਵੀ ਜਿਸ ਲੈਵਲ ਦਾ ਸੋਚਦੇ ਸੀਗੇ ਮਾੜਾ ਪੱਲਾ ਉਹਨਾਂ ਨੂੰ ਰਿਸਪੌਂਸ ਮਿਲਿਆ ਇਸ ਕਰਕੇ ਅਮਾਦੀ ਪਾਰਟੀ ਜਿਹੜੀ ਆ 27 ਦੇ ਵਿੱਚ ਪੰਜਾਬ ਚ ਸਰਕਾਰ ਬਣਾਉਣ ਜਾ ਰਹੀ ਆ ਔਰ ਮਾਝਾ ਇਦੇ ਵਿੱਚ ਆਪਣੀ ਅਹਿਮ ਭੂਮਿਕਾ ਜਿਹੜੀ ਉਹ ਨਿਭਾਊਗਾ ਮੈਂ ਇਹ ਇਹ ਤੁਹਾਨੂੰ ਕਹਿਣ ਵਾਸਤੇ ਜਿਹੜਾ ਸੱਧਿਆ ਸੀਗਾ ਕਿ ਇੱਕ ਬਹੁਤ ਵੱਡਾ ਮਤਲਬ ਜਿਹੜੀ ਇਹ ਪ੍ਰਾਪਤੀ ਆ ਪੋਲਿਟਿਕਲੀ ਜਿਹੜੇ ਲੋਕ ਕਹੀ ਜਾਂਦੇ ਕਿ ਮਾਝਾ ਕਮਜ਼ੋਰ ਹੈ ਜੀ ਮਾਝਾ ਇਦਾਂ ਜੀ ਇਦਾਂ ਇਹ ਸਿਲੈਕਸ਼ਨ ਇਹ ਦੱਸਦਾ ਕਿ ਮਾਝਾ ਕਮਜ਼ੋਰ ਨਹੀਂ ਹੈ ਮਾਝਾ ਆਪਣੀ ਸਤਾਈ ਦੇ ਵਿੱਚ ਇੱਕ ਵੱਡੀ ਭੂਮਿਕਾ ਨਿਭਾਉਣ ਜਾ ਰਿਹਾ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਔਰ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਮਨੀਤਰੀਆ ਸਾਹਿਬ ਨੂੰ ਡਬਲ ਚਟਕਾ ਲੱਗਾ ਸਿਆਸੀ ਝਟਕਾ ਵੀ ਉਹਨਾਂ ਦੀ ਜ਼ਮੀਨ ਸਿਆਸੀ ਜ਼ਮੀਨ ਜਿਹੜੀ ਅਮਰੀਠ ਦੇ ਚੋਂ ਖਤਮ ਹੋਈ ਔਰ ਸੁਪਰੀਮ ਕੋਰਟ ਨੇ ਉੰਦੀ ਤਰੀਕ ਪਾ ਕੇ ਉਹਨਾਂ ਦੇ ਕੇਸ ਦੇ ਬਾਅਦ ਵਿੱਚ ਉਹ ਵੀ ਮੈਂ ਤੁਹਾਨੂੰ ਜਿਹੜਾ ਦੱਸਿਆ ਇਹ ਮੈਂ ਤੁਹਾਨੂੰ ਜਿਹੜਾ ਕਹਿਣਾ ਚਾਹੁੰਦਾ ਸੀ ਇੱਕ ਹੋਰ ਜੀ ਜੀ ਆਇਆ ਕਿ ਜਿੱਤ ਹੈ ਪੰਜਾਬ ਦੀ ਜਿੱਤ ਨਹੀਂ ਹੈ ਪੰਜਾਬ ਪੁਲਿਸ ਦੀ ਜਿੱਤ ਹੋਈ ਹੈ ਪੂਰੇ ਪੰਜਾਬ ਦੇ ਕਾਫੀ ਧੱਕੇ ਛਾਏ ਕਿ ਪੰਜਾਬ ਪੁਲਿਸ ਪੰਜਾਬ ਪੁਲਿਸ ਚੁੜਾਈ ਦਿੱਤੀ ਹੈ ਜੀ ਉਹਨਾਂ ਨੇ ਕਿਦਾਂ ਨੇ ਕਲੀਮ ਮਜੀਦ ਸਿੰਘ ਜੀ ਆਇਆ ਦੇਖੋ ਉਹ ਸਾਡੀ ਮਜੀਠਿਆ ਸਾਹਿਬ ਦੀ ਪਤਨੀ ਸਾਡੀ ਭੈਣ ਹੈ ਛੋਟੀ ਭੈਣ ਹੈ 14 ਤਰੀਕ ਨੂੰ ਵੋਟਾਂ ਪਈਆਂ 14 ਤਰੀਕ ਨੂੰ ਮਜੀਠੇ ਚ ਜੇ ਕਿਤੇ ਇੱਕ ਵੀ ਬੂਥ ਦੇ ਉੱਤੇ ਗੜਬੜ ਹੋਈ ਹੈ ਕਹਿੰਦੇ ਧੱਕਾ ਕੀਤਾ ਤੇ ਸਾਡੀ ਭੈਣ ਦੱਸੇਗਾ ਬੂਥ ਦੇ ਉੱਤੇ ਧੱਕਾ ਹੋਇਆ ਕਹਿੰਦਾ ਦੇ ਪ੍ਰੈਕਟੀਕਲ ਦੱਸੇ 17 ਤਰੀਕ ਨੂੰ ਗਿਣਤੀ ਹੋਈ ਹੈ ਕਿਸੇ ਮਜੀਠੇ ਦੇ ਬੂਤ ਤੇ ਕਿਤੇ ਗਿਣਤੀ ਦੇ ਵਿੱਚ ਕਾਊਂਟਿੰਗ ਜੱਟ ਅੰਦਰ ਬੈਠੇ ਹੋ ਨਾ ਦੇ ਕਿਤੇ ਸਰ ਜੇ ਕੋ ਤਕਾ ਹਦ ਤਾਂ ਆਈ ਹੈ ਨਾ ਪੈਂਜੀ ਏਦਾਂ ਵਧਾਈ ਨਾ ਦੇਣ ਪੈਂਜੀ ਹੋਣੀ ਉਹ ਤਾਂ ਆਪ ਵਧਾਈਆਂ ਲੈਣ ਉਹਨਾਂ ਦੀ ਜ਼ਮੀਰ ਖਿਸ ਗਈ ਉਹ ਪੁਲਿਸ ਨੂੰ ਵਧਾਈਆਂ ਨਾ ਦੇਣ ਉਹ ਆਪਣੇ ਅੰਦਰ ਚਾਤੀ ਮਾਰ ਕਿ ਉਹਨਾਂ ਦੇ ਪਤੀ ਨੇ ਲੰਬਾ ਸਮਾਂ ਜੋ ਮਜੀਠੇ ਦੇ ਵਿੱਚ ਕੀਤਾ ਸੀਗਾ ਉਹਦਾ ਸਿੱਟਾ ਉਹ ਸਭ ਦੇ ਸਾਹਮਣੇ ਆ ਗਿਆ ਗੈਸ ਤੋਂ ਦਿਨ ਜ਼ਿਆਦਾ ਚੱਨੀ ਨਹੀਂ ਰਹੀ ਨੇ ਨੇ ਪੈਰੇ ਭੈਣ ਜੀ ਦਸਤ ਦਿਨ ਖਤਮ ਹੋ ਗਏ ਜਿਹੜਾ ਦਾਦ ਤੁਮਕਾ ਕੇ ਮਜੀਠੀਆ ਸਾਹਿਬ ਉਥੇ ਬੋਲਟਕਸ ਕਰਦੇ ਰਹੇ ਉਹ ਐਤ ਤੱਕ ਖਤਮ ਹੋ ਗਈ ਤਾਂ ਲੋਕ ਨਿਕਲ ਕੇ ਬਾਹਰ ਆਏ ਆਪਣੇ ਕਹਾਂ ਚੋਂ ਲੋਕਾਂ ਨੇ ਆਪਣੀ ਮਰਮੱਦੀ ਦਾ ਵੋਟ ਆ ਪਾਈਆ ਕਿਤੇ ਵੀ ਦੇਖੋ ਤੁਸੀਂ ਤਾਂ ਮਸਾਦਾ মিডিਆ ਦੇ ਦੱਸੋ ਮੈਨੂੰ ਫਲਾਣੇ ਬੂਸਤੇ ਆ ਗੱਲ ਹੋਈ ਆ ਦੱਸੋ ਭੈਣ ਜੀ ਦੇਣ ਸਬੂਤ ਹੈ ਨਾ ਤੈਨਾਂ ਥੋੜਾ ਕਿਹਨੂੰ ਵਧਾਈ ਦੇਣਗੇ ਜੀ ਤੂੰ ਵਧਾਈ ਦੇਣੇ ਇਹ ਤਾਂ ਕੀਕਾ ਦੀ ਵਧਾਈ ਦੇਣੀ ਉਹਨਾਂ ਨੇ ਅਪਾਦ ਪ੍ਰੈਕਟੀਕਲੀ ਦੱਸਣ ਕਿ ਇੱਥੇ ਗੜਬੜ ਹੋ ਗਈ ਉਹ ਦੱਸੋ ਤੂੰ ਯਾਰ ਵੋਟਾਂ ਪਈਆਂ ਇਹ ਨਾਲੇ ਕਿੱਥੇ ਗੜਬੜ ਹੋਈ ਆ ਵੋਟਾਂ ਦੇ ਦਿਨ ਰਾਜਾ ਸਾਸਿਚ ਕੋ ਗੜਬੜ ਹੋਈ ਆ ਗਿਣਤੀ ਚ ਕਿੱਥੇ ਰਾਜਾ ਸਾਸਿਚ ਗੜਬੜ ਹੋਈ ਆ ਨਾਲੇ ਚੋਹੀ ਮਜੀਠੇ ਚ ਹੋਈ ਜੰਡਿਆਲੇ ਚ ਹੋਈ ਕਿੱਥੇ ਹੋਈ ਆ ਦੱਸੋ ਤੋ ਪੂਰੇ ਮਾਝੇ ਦੇ ਵਿੱਚ ਕਿੱਥੇ ਵੀ ਗੜਬੜ ਹੋਈ ਆ ਤੇ ਮੈਨੂੰ ਦੱਸੋ ਪਠਾਨਕੋਟ ਚ ਹੋਈ ਕਿੱਥੇ ਹੋਈ ਆ ਦੱਸੋ ਗਰਦਾਸਪੁਰ ਚ ਕੋ ਗੜਬੜ ਹੋਈ ਕੋਈ ਤੁਸੀਂ ਦੱਸੋ ਇੱਥੇ ਕਿੱਥੇ ਗੜਬੜ ਹੋਈ ਨਹੀਂ ਫਲਰਥਾ ਤੇ ਗੜਬੜ ਹੋ ਗਈ ਆ ਕਹਿੰਦੇ ਨੇ ਪਰਚੇ ਪਾ ਪਾ ਕੇ ਪਹਿਲਾਂ ਕਾਲੀ ਆਖੂ ਅੰਦਰ ਕਰਤੇ ਰੋਸ ਤੋਂ ਬਾਅਦ ਮਦਾਰ ਖਾਲੀ ਹੋ ਗਿਆ ਤੇ ਜਿੱਤ ਸਾਨ ਹੋ ਗਈ ਕਿਹੜਾ ਬੰਦਾ ਸੁੱਟਿਆ ਅੰਦਰ ਦੱਸੋ ਮੈਂ ਤਾਂ ਸਭ ਨੇ ਜੀ ਆਪਣੀ ਬੜੀ ਕਲੀਅਰ ਗੱਲ ਹੈ ਕੋਈ ਬੰਦਾ ਦੱਸੋ ਸਾਨੂੰ ਜੀ ਕਿਹੜਾ ਬੰਦਾ ਅਜਨਾਲੇ ਤੋਂ ਕਿਹੜਾ ਬੰਦਾ ਫੜ ਕੇ ਅੰਦਰ ਸੁੱਟਿਆ ਐਸਾ ਹੀ ਜੋ ਕਿਹੜਾ ਸੁੱਟਿਆ ਮਜੀਠੇ ਤੋਂ ਕਿਹੜਾ ਸੁੱਟਿਆ ਬਾਬੇ ਬਕਾਲੇ ਤੋਂ ਕਿਹੜਾ ਸੁੱਟਿਆ ਜੰਡਿਆਲੇ ਤੋਂ ਕਿਹੜਾ ਸੁੱਟਿਆ ਸਾਨੂੰ ਦੱਸੋ ਜੀ ਆ ਕਾਲੀ ਫੁਲਾਣਾ ਸਿੰਘ ਬੁਲਾਣਾ ਸਿੰਘ ਬੁਲਾਣੇ ਪਿੰਡ ਦਾ ਉੱਥੇ ਝੂਠਾ ਕੇਸ ਪਾ ਕੇ ਬੁੱਸੇ ਅੰਦਰ ਘੱਟਾ ਦੱਸੋ ਉਹ ਕਦੇ ਫਾਈਲ ਨਹੀਂ ਭਰਨ ਦਿੱਤੀਆਂ ਜੀ ਮੈਂ ਕਿਹਾ ਜੀ ਦੱਸੋ ਕਿੱਥੇ ਫਾਈਲ ਕਿਦੀ ਰੋਕੀ ਆ ਦੱਸੋ ਮੈਂ ਤਾਂ ਕੰਗਸਰ ਦਾ ਸਿੰਘ ਕਥੂ ਨੰਗਲ ਦੇ ਵਿੱਚ ਹੀ ਅਕਾਲੀ ਦਲ ਦਾ ਬੂਤ ਦੀ ਭੰਦੂੜ ਕੀਤੀ ਗਈ ਉਹ ਇੱਕ ਵੀਡੀਓ ਕਾਫੀ ਵਾਇਰਲ ਹੋਰੀ ਗਨੀਪਾਲ ਹੋਰੀ ਵੀ ਮਜੀਦਪਾਲ ਦੀ ਵੀਡੀਓ ਦੇ ਵਿੱਚ ਜ਼ਿਕਰ ਕਰ ਰਹੇ ਜੀ ਉਸ ਦਾ ਦੇਖੋ ਮੈਂ ਤੁਹਾਨੂੰ ਉਹਦੋਂ ਦੀ ਗੱਲ ਕਹੀ ਸੀਗੀ ਉਹਨਾਂ ਨੇ ਕਬੂਤ ਦਾ ਜਿਗਤ ਕਰਤਾ ਸਾਡੀ ਭੈਣ ਜੀ ਦੇ ਹਾਂਜੀ ਉਹਦਾ ਜ਼ਿਕਰ ਕਰ ਰਹੇ ਇੱਕ ਇੱਕ ਦਾ ਹੀ ਕਰਦੇ ਆ ਨਾ ਬਾਕੀ ਰਿਜ਼ਲਟ ਬਾਕੀ ਜਿਹੜੇ ਬੂਤ ਸੀ ਮੇਰੇ ਖਿਆਲ 200 ਬੂਤ ਹੋਊਗਾ ਉਹਨਾਂ ਦੇ ਹਲਕੇ ਮੈਨੂੰ ਪਤਾ ਨਹੀਂ ਮੇਰੇ ਅਕਾਦ 214 ਸੀ ਉੱਥੇ ਵੀ 200 ਦੇ ਲਾਗੇ ਹੋਊਗਾ ਬਾਕੀ ਬੂਥ ਦੱਸੋ ਜੀ ਕਿੱਥੇ ਚਲ ਮੰਨ ਲਓ ਮੈਂ ਤੁਹਾਡੀ ਗੱਲ ਮੰਨ ਲੈਂਦਾ ਕਿ ਤਲਵੰਡੀ ਦੇ ਕਿਤੇ ਕਾਲੀ ਬਦਕਤ ਜਾਂ ਸਾਡੇ ਬਦਕਤ ਲੜਪੇ ਹੋਣਗੇ ਮੈਂ ਗੱਲ ਮੰਨ ਲੈਂਦਾ ਕਿਤੇ ਇੱਕ ਅੱਡੇ ਪਿੰਡ 'ਚ ਕੋਈ ਗੜਬੜ ਹੋਦੀ ਹੋਊਗੀ ਬਸ ਸਭ ਬਾਕੀ ਦੱਸੋ ਤੁਸੀਂ ਐਦਾਂ ਨਾ ਨਾ ਕਹੋ ਯਾਰ ਵੇਖ ਕਦੀ ਵਿੱਕੀ ਗੜਬੜ ਨੂੰ ਐਦਾਂ ਬਣਾ ਦਿਓ ਕਿ ਲਓ ਜੀ ਪੁਲਿਸ ਧੱਕੇਸ਼ਾਹੀ ਕਰਦੀ ਆ ਜੀ ਫਲਾਂਟ ਕਰਦੀ ਆ ਜੀ ਸਭ ਉਹ ਸੀ ਪੁਲਿਸ ਆ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਗਵਾਹੀ 'ਚ ਕੰਮ ਕਰਦੀ ਰਹੀ ਆ ਉਹਨਾਂ ਦੇ ਬਾਅਦ ਜੋ ਕੁਝ ਹੁੰਦਾ ਆ ਪੰਜਾਬ ਨੂੰ ਸਭ ਕੁਝ ਪਤਾ ਹੈ ਉਹੀ ਪੁਲਿਸ ਜਿਹੜੀ ਕਾਂਗਰਸ ਦੀ ਗਵਾਹੀ ਚ ਕੰਮ ਕਰਦੀ ਉਹੀ ਪੁਲਿਸ ਸਾਡੀ ਪੁਲਿਸ ਤੇ ਕਾਨੂੰਨ ਦੀ ਹੈ 14 ਤੋਂ ਪਹਿਲਾਂ ਕੈਡੀ ਕਾਰਨ ਸੀ ਜਦੋਂ ਸੈਮੀ ਫਾਈਨਲ ਸਾਡੀ ਬਲਾਕ ਸੰਧੀ ਕੇਸ ਦੇ ਵਿੱਚ ਤੁਹਾਨੂੰ ਲੱਗਦਾ ਉਹਨਾਂ ਨੂੰ ਬੇਲ ਜਿਹੜੀ ਆ ਜਿਦਾਂ ਹੁਣਿੰਦਰੀ ਕੀ ਪੈ ਗਈ ਆ ਅੱਗੇ ਵੀ ਬੇਲ ਮਿਲਦੀ ਸੁਭਾਰਨੇ ਸਰਕਾਰ ਜਿਹੜਾ ਕੇਸ ਪੂਰਾ ਰੱਖਿਆ ਕੇ ਦੇਖੋ ਅਸੀਂ ਆਪਣਾ ਪੱਖ ਪੂਰਾ ਰੱਖਾਂਗੇ ਜਿੱਦਾਂ ਪਹਿਲਾਂ ਹਾਈ ਕੋਰਟ ਦੇ ਰੱਖਿਆ ਪੰਜਾਬ ਸਰਕਾਰ ਪੰਜਾਬ ਵਿਜੀਲੈਂਸ ਆਪਣਾ ਪੱਕ ਪੂਰੇ ਮਜਬੂਤੀ ਦੇ ਨਾਲ ਸਮਦੀਪ ਕੋਰਟ ਦੇ ਕੋਲ ਜੀ ਦਾ ਕੇਸ ਮੰਨਦੇ ਜੀ ਕਿ ਅਨੇ ਡਰਗ ਦਾ ਕੇਸ ਮੰਨਦੇ ਜੀ ਸਰਕਾਰ ਨੇ ਤੇ ਡੀਏ ਦਾ ਕੇਸ ਬਣਾਇਆ ਨਾ ਉਸ ਤੋਂ ਪਹਿਲੇ ਡਰਗ ਦਾ ਤੁਸੀਂ ਕੀ ਕਹਿਣਾ ਪੈਂਦੇ ਕਿ ਸਰਦਾਰ ਦੋਵਾਂ ਦਾ ਮੰਨ ਦੋਵੇਂ ਜੋੜਦੇ ਆਪੋਚ ਕਿਸ ਤੋਂ ਦੇ ਦੋ ਕਿਹੜਾ ਪੈਸਾ ਹੈ ਪੈਸਾ ਉਹ ਹੈ ਤੰਦਾ ਕਿਹੜਾ ਸੀ ਸਭ ਦੇ ਅਗਲੀ ਗੱਲ ਤੰਦੇ ਦੀ ਗੱਲ ਕਰ ਰਿਹਾ ਮੈਂ ਕਿ ਤੰਦਾ ਕਿਹੜਾ ਸੀ ਇਸ ਕਰਕੇ ਦੋਵੇਂ ਇੱਕ ਗੱਲ ਆਉਂਦਾ ਕੋਈ ਵੱਖਰਾ ਨਹੀਂ ਹੈ ਬਹੁਤ ਅਕਾਲੀ ਕਾਂਗਰਸ ਵੱਲੋਂ ਕਿਹਾ ਗਿਆ ਸੀ ਕਿ ਇਹ ਚੋਣਾਂ ਜਿੱਤੂਗਾ ਨਹੀਂ ਸੈਕੰਡਰੀ ਕਾਲੀ ਨੇ 27 ਹਾਂਜੀ ਡੀਐਸਪੀ ਕਲਿਆਣ ਨੂੰ ਮਰੀਦ ਕੇ ਤੇ ਚੇਤਾਵਨੀ ਦੇ ਕੇ ਗਏ ਸੀ ਕਿ ਸੁਖਬੀਰ ਬਾਦਲ ਕਿਵੇਂ ਦੇਖ ਰਹੇ ਹੋ ਤੁਹਾਨੂੰ ਚੇਤਾਵਨੀ ਨਹੀਂ ਦਿੱਤੀ ਜਾ ਰਹੀ ਹੈ ਸੁਖਬੀਰ ਬਾਦਲ ਜਿਹਨੂੰ ਮੱਝੇ ਚੇਤਾਵਨੀ ਦਿੱਤੀ ਜਾਵੇ ਸਾਡੀ ਫੌਜ ਸਦੂ ਡਰਾਵੇ ਧਮਕਾਵੇ ਉਹਦੀ ਧਮਕੀ ਕੋਈ ਨਾ ਮੰਨਨ ਵਾਲਾ ਨਾ ਕੋਈ ਸੁਣਨ ਵਾਲਾ ਨਾ ਉਹਦੀ ਧਮਕੀ ਦਾ ਕਿਤੇ ਕੋਈ ਅਸਰ ਹੈ ਉਹ ਮਾ ਵੀ ਜਾਂਦਾ ਉਹਦੇ ਬੋਲੀ ਜਾਂਦਾ ਜੀ ਅਸੀਂ ਲਿਸਟਾਂ ਬਣਾ ਲੀਆਂ ਜੀ ਅਸੀਂ ਆਹ ਬਣਾ ਲਿਆ ਜੀ ਉਹ ਪੰਜ ਬਾਅਦ ਅੱਗੇ ਤੁਹਾਡੀ ਸਰਕਾਰ ਰਹੀ ਆ ਨਾ ਕੋ ਕੀਤਾ ਨਾ ਕਰਤਾ ਤੁਸੀਂ ਕਿ ਸਮਝਦੇ ਹੋ ਕਿ ਹੁਣ ਵੀ ਤੁਹਾਡੇ ਅਜੇ ਵੀ ਉਹ ਸੁਪਨੇ ਲੈਂਦੇ ਆ ਉਹ ਡਾਇਨਾਸੌਰ ਤੇ ਜਿੱਦ ਇੱਕ ਵੀਡੀਓ ਬਣਾ ਕੇ ਡਾਇਨਾਸੌਰ ਵਾਪਸ ਆ ਰਹੇ ਆ ਉਹ ਡਾਇਨਾਸੌਰ ਤੇ ਚੜੇ ਤੁਰੇ ਆ ਰਹੇ ਨਾਲ ਜਿੰਨੇ ਤੁਸੀਂ ਬੰਦੇ ਆ ਤੁਹਾਡੇ ਤੋਂ ਬਹੁਤੇ ਸਾਰੇ ਪੜ੍ਹੇ ਲਿਖੇ ਯੂਨੀਵਰਸਿਟੀਆਂ ਦੇ ਬੰਦੇ ਆ ਮੈਂ ਤੁਹਾਧੂ ਇਹ ਗੱਲ ਕਹਿਣੀ ਚਾਹੁੰਦਾ ਸੱਜ ਜੀ ਤੁਸੀਂ ਇਹਨਾਂ ਦੀਆਂ ਗੱਲਾਂ ਛੱਡ ਦਿਓ ਉਹ ਨਾ ਨਾ ਸੱਜ ਸੱਜ ਨਾ ਡਾਨਾ ਸੋਦਾ ਹੁਣ ਸੁਖਬੀਰ ਬਾਦਲ ਹਾਥੀ ਤੇ ਚੜ ਦੇ ਉਹ ਤੇਰੇ ਇੱਕ ਬਣਾਈ ਉਹਨਾਂ ਨੇ ਡਾਨਾ ਸੋਦੇ ਹਾਥੀ ਤੇ ਚੜਾ ਦੇਣ ਉਹਨੂੰ ਜਾ ਦਾਸਤਾਨ ਤੇ ਕੋ ਉੱਚਾ ਉਠ ਲਿਆ ਕੇ ਚੜਾ ਦੇ ਉਹ ਉਰ ਤੇ ਚੜ ਦੇ ਹਾਥੀ ਤੇ ਚੜ ਦੇ ਸਰ ਕਾਲੀ ਦਲ ਦੀ ਪੰਜਾਬ ਚ ਆਉਂਦਾ ਹੁਣ ਉਹ ਜਿੱਥੇ ਮਰਦੀ ਚੜਦੇ ਸੀ ਕਾਲੀ ਵਾਲਾ ਸਾਹਿਬ ਕਾਲੀ ਵਾਲਾ ਸਾਹਿਬ ਇੱਕ ਇੱਕ ਸ਼ੇਡ ਕੰਪਲੀਟ ਕਰ ਧਾਰੀয়াল ਸਾਹਿਬ ਇੱਕ ਇੱਕ ਤਾਂ ਤੱਕ ਪਹੁੰਚ ਲੋ ਯਾਰ ਇੱਕ ਦੜਾ ਵਾਗਿਆ ਦੀ ਜੱਟ ਜੋੜ ਨਾਲ ਲਾ ਕੇ ਮਰਨ ਲੱਗੇ ਨਹੀਂ ਜੱਕਦੇ ਪੂਰੀ ਹੋਏਗਾ ਤੇ ਨਾਲ ਕਹਿੰਦੇ ਇਹ ਰੋਡ ਐ ਨਾ ਕਿ ਇਹ ਕੋਈ ਬਾਲਸਾ ਕੀ ਜੋ ਇੱਕ ਇੱਕ ਅਕਾਲੀ ਗੱਲ ਤੇ ਭਾਜਪਾ ਦੇ ਗੱਟੂਨ ਭਾ ਕੇ ਜਿਹੜੇ ਨੇ ਸੂਰ ਨਰਮ ਹੋਏ ਨੇ ਕਿਵੇਂ ਦੇਖ ਰਹੇ ਹੋ ਕੀ ਨਦਮ ਕੀ ਹੋ ਜੂ ਕਿ ਨਹੀਂ ਹੋ ਜੂ ਕਹਿੰਦੇ ਆਪ ਵੀ ਅਸੀਂ ਗੱਲਬਾਤ ਜਿਹੜੀ ਦੇਖ ਰਹੇ ਹਣ ਹਣ ਦੇਖਦਾ ਸੁਦੀਲ ਜਾਖੜ ਜਾਖੜ ਨੇ ਹੀ ਕਿਹਾ ਤੇ ਜਾਖੜ ਸਾਹਿਬ ਅਕਾਲੀ ਨਾਲ ਹੀ ਵੰਦੇ ਉਹ ਤੇ ਭਾਜਪਾ ਵਾਲ ਵੰਦੇ ਹੀ ਨਹੀਂ ਉਹਨਾਂ ਨੂੰ ਅਕਾਲੀ ਨਾਲ ਦੀ ਬੜੀ ਚਿੰਤਾ ਉਹ ਤੇ ਉਹਦੇ ਵੰਦੇ ਨੇ ਦੇਖੋ ਮੈਂ ਤੁਹਾਨੂੰ ਗੱਲ ਕਲੀਅਰ ਕਰਦਾ ਕਾਲੀ ਜਾਂ ਭਾਜਪਾ ਇਕੱਠੇ ਹੋ ਜਾਣ ਤਾਂ ਵੀ ਕੋਈ ਫਰਕ ਨਹੀਂ ਵੱਖ-ਵੱਖ ਹੋਦਣ ਤਾਂ ਵੀ ਕੋ ਫਲਕ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੂਗੀ ਤੁਸੀਂ ਇੱਥੇ ਤੇ ਮੈਂ ਵੀ ਇੱਥੇ ਸੁਨੀਲ ਸਿੰਘ ਦਾ ਅੱਛਾ ਸੁਨੀਲ ਸਿੰਘ ਦਾ ਅਖਰਦਾ ਇੱਕ ਸਰ ਬਿਆਨ ਆਇਆ ਕਿ ਪੰਜਾਬ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਲੋਅਰ ਆਰਡਰ ਤੇ ਵੀ ਇਜ਼ਲਾਤ ਕਰਾਉਣਾ ਚਾਹਤਾ ਪੇੜਾ ਵੇੜਾ ਘਰ ਪਿਆ ਰਹਿੰਦੇ ਪੰਜਾਬ ਦਾ ਬੁਲੇ ਲੋਅਰ ਆਰਡਰ ਦਾ ਜਿਸ ਪਾਰਟੀ ਦੇ ਪ੍ਰਧਾਨ ਜਿਸ ਪਾਰਟੀ ਦੇ ਅੱਜ ਪ੍ਰਧਾਨ ਨੇ ਸਰ ਉਹਨਾਂ ਨਾਲੋਂ ਕਈ ਗੁਣਾ ਬਿਹਤਰ ਠੀਕ ਹੈ ਗੱਲ ਅਸੀਂ ਮੰਨਦੇ ਆ ਕਿ ਗੈਂਗਸਟਰ ਪਾਲ ਗਏ ਏ ਇਹ ਤੁਸੀਂ ਕੱਲ ਬਸੋਂ ਪੜਿਆ ਨਾ ਟ੍ਰਿਬਿਊਨ ਦੇ ਵਿੱਚ ਤੇਰੀ ਸਟੋਰੀ ਲੱਗੀ ਡਰਗ ਵਾਲੀ ਕਿ 83 84 85 ਜਿਹੜੇ ਕੇਸਾਂ ਦਾ ਨੰਪਰਾ ਹੋਇਆ سزا ਹੋਈ ਬਹੁਤ ਵੱਡੀ ਉਹ ਕਹਿੰਦੇ ਕੀਤੀ ਪੰਜਾਬ ਸਰਕਾਰ ਨੇ ਕੀਤੀ ਮਜੀਠੀ ਉਹਨਾਂ ਨੇ ਕਹਿੰਦੇ ਹੰਦੋਂ ਕੀਤਾ ਪੰਜਾਬ ਸਰਕਾਰ ਨੇ ਕੀਤਾ ਇਹ ਜਿਹੜੇ ਚਾਰ ਗੈਂਗਸਟਰ ਤੁਰੇ ਫਿਰਦੇ ਆ ਕੋਈ ਵਕਤ ਆਉਂਦਾ ਜਦੋਂ ਦੇਖੋ ਕੀ ਵਰਦਾ ਧੰਨਵਾਦ ਸਰ ਇਹਨਾਂ ਨੂੰ ਹਿੱਟੇ ਕਰਨੀ ਦਿੰਦੇ ਪੰਜਾਬ ਚ ਮਰਜ਼ੀ ਹੋ ਜੇ ਧੰਨਵਾਦ ਸਰ ਕਾਂਗਰਸ ਦੀ ਪਿਟੀਸ਼ਨ ਕਿਵੇਂ ਦੇਖਦੇ ਬਾਈਕਾਟ ਵੀ ਉਹਨਾਂ ਨੇ ਕੀਤਾ ਸੀ ਪਰ ਜਿੱਥੇ ਲੜੀਆ ਉੱਥੇ ਵੀ ਇੱਕ ਦੋ ਸੀਟਾਂ ਜਿੱਤੀਆਂ ਮੈਂ ਤੁਹਾਨੂੰ ਦੱਸਿਆ ਕਿ ਕੋਈ ਬਾਈਕਾਟ ਦੀ ਕਾਂਗਰਸ ਭੱਜ ਗਈ ਉਹਨਾਂ ਨੂੰ ਪਤਾ ਸੀ ਸਾਨੂੰ ਇੱਥੋਂ ਕੋਈ ਵੋਟ ਨਹੀਂ ਪੈਣੀ ਉਹ ਭੱਜ ਗਈ ਜਿੱਥੇ ਉਹਨਾਂ ਨੇ ਲੜ ਕੇ ਵੇਖ ਲਿਆ ਉੱਥੇ ਜਿਹੜੀ ਉਹਨਾਂ ਦੀ ਹਾਲਤ ਹੋਈ ਆ ਜੜਿਆਲੇ ਲੜੀ ਉਹਨਾਂ ਨੇ ਕੀ ਹਾਲਤ ਹੋਈ ਉੱਥੇ ਦੱਸੋ ਤੁਸੀਂ ਵਿੱਚ ਕੁਝ ਹਲਕਿਆਂ ਦੇ ਵਿੱਚ ਕਾਂਗਰਸ ਨੇ ਜਿਹੜੀ ਅਕਾਲੀ ਦਲ ਦੀ ਸਪੋਰਟ ਕੀਤੀ ਆ ਰਾਜਾ ਸਾਸੀ ਲਾੜੋ ਜਾਂ ਹੋਰ ਜਿੱਤੇ ਜਿੱਤੇ ਬਾਈਕਾਟ ਕੀਤੀ ਨਾਨਾ ਇੱਥੇ ਬੈਠੇ ਬੂਥਾਂ ਦੇ ਕਾਂਗਰਸ ਤੇ ਅਕਾਲੀ ਵੇਖੋ ਅਸੀਂ ਤਾਂ ਕਹਿੰਦੇ ਇਹ ਦਾ 5 ਸਾਲ ਉਹਦੇ ਤੇ 5 ਸਾਲ ਉਹਦੇ ਇਹ ਵੰਡ ਲਈ ਦਿਆ ਐ ਕਵੇ ਲੋਕਾਂ ਨੇ ਵੇਖਿਆ ਸਭ ਇਕੱਠੇ ਬਿਠੇ ਮੇਰੇ ਨਾਲੇ ਹਲਕੇ ਸਾਰੇ ਇਕੱਠੇ ਬਿਠੇ ਰਾਜ ਸਾਹਿਬ ਇਕੱਠੇ ਬਿਠੇ ਸੀਗੇ ਸਮਝਦੇ ਗੀ ਗੱਲ ਇਸ ਕਰਕੇ ਕਾਲੀ ਕਾਂਗਰਸੀ ਸਤਾ ਲਈ ਪੰਜ-ਪੰਜ ਸਾਲ ਕਰਦੇ ਰੇ ਹੁਣ ਉਹ ਤੜਫਦੇ ਆ ਕਿ ਆਮ ਆਦਮੀ ਪਾਰਟੀ ਕਿੱਥੋਂ ਆ ਗਈ ਐ ਉਹ ਹੁਣ ਕੋਸ਼ਿਸ਼ ਕਰਦੇ ਆ ਕਦੀ ਕਦੀ ਬੀਜੇਪੀ ਨਾਲ ਡੱਟ ਜੋੜ ਕਰ ਲੋ ਇਹਦੇ ਨਾਲ ਕਰ ਲੋ ਇਹਦੇ ਨਾਲ ਕਰ ਲੋ ਇਹ ਜਿੱਥੇ ਮੱਦੀ ਇਕੱਠੇ ਹੋ ਜਾਂਦੀ ਇਹ ਜਿਹੜਾ ਸੁਣੋ ਇਹ ਜੋ ਮਰਜ਼ੀ ਕਰ ਲੈਣਾ ਇਹ ਇਹ ਸਿਆਸੀ ਤੌਰ ਤੇ ਨਕਾਰੇ ਹੋਏ ਲੋਕ ਆ ਰੱਦ ਕੀਤੇ ਹੋਏ ਲੋਕ ਨੇ ਇਹ ਕੀ ਕਹਿੰਦੇ ਨੇ ਜਿੱਦਾਂ ਕਹਿੰਦੇ ਨੇ ਕਬਾੜ ਦਾ ਮਾਲ ਆ ਇਹ ਉਹ ਨੇ ਇੱਕ ਕਹਿੰਦਾ ਉਹ ਲੋਕ ਕੋਈ ਯਕੀਨ ਨਹੀਂ ਕਰਨੂ ਤਿਆਰ ਭਾਵੇਂ ਜੋ ਮਰਜ਼ੀ ਕਰ ਲੈਣਾ ਜਗੂ ਭਗਵੰਤ ਮਾਨ ਦਾ ਨਾਮ ਗੈਂਗਸਟਰ ਵਾਦ ਨਾਲ ਜੋੜਿਆ ਜਾ ਰਿਹਾ ਜਗੂ ਭਗਵੰਤਪੁਰਿਆ ਇਤੇ ਦਿਨ ਇੱਕ ਡੋਨੀ ਬੱਲ ਨਾਂ ਦੇ ਗੈਂਗਸਟਰ ਨੇ ਇਲਜ਼ਾਮ ਲਗਾਏ ਨੇ ਸੁਨੀਲ ਜਾਖੜ ਨੇ ਵੀ ਇਸ ਤੇ ਸਵਾਲ ਚੁੱਕੇ ਨੇ ਕਿਵੇਂ ਦੇਖ ਰਹੇ ਹੋ ਜਾਣ ਪੁੱਛ ਕੇ ਨਾਮ ਜਿਹੜਾ ਜੋੜਿਆ ਜਾ ਰਿਹਾ ਸੀਐਮ ਦਾ ਇੱਕ ਇੱਕ ਬਦਨਾਮ ਗੈਂਗਸਟਰ ਦੇ ਆਖੇ ਕੋਈ ਸੀਐਮ ਦਾ ਨਾਮ ਜੁੜ ਜੂਗਾ ਇਹ ਕੌਣ ਰ ਡੋਨੀ ਬੱਲ ਬੋਲੇ ਜੇ ਕੌਣ ਨੇ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਗੈਂਗਸਟਰਾਂ ਦੀ ਸਪੋਰਟ ਕਰਦਾ ਗੈਂਗਸਟਰ ਸਪੋਰਟ ਕਰ ਰਿਹਾ ਜੀ ਇਸ ਬਿਆਨ ਦੀ ਸਾਹ ਮੈਂ ਤਾਂ ਸੁਨੀਲ ਜਾਖੜ ਦੇ ਵੇਲੇ ਨੇ ਕੰਮ ਹੀ ਕੋਈ ਨਹੀਂ ਉਹਦੇ ਕੋਈ ਜਿੰਨੇ ਬਿਆਨ ਦਿੱਤਾ ਸੁਨੀਲ ਜਾਖੜ ਨੇ ਉਹਦੀ ਸਪੋਰਟ ਕਰ ਦੇਣੀ ਉਹਦੇ ਟਵੀਟ ਕਰ ਦਿੰਦਾ ਉਸ ਵੇਲੇ ਉਹ ਵੇਲਾ ਬਚਾਦਾ ਉਹਨੂੰ ਕੋਈ ਕੰਮ ਦੇ ਆਦੀ ਭ ਬੀਜੇਪੀ ਦੇ ਕੈਪਟਨ ਨੂੰ ਵਿਹਲਾ ਕਰਕੇ ਬਾਹਤਾ ਇਹਨਾਂ ਨੂੰ ਵਿਹਲਾ ਕਰਕੇ ਭਾਇਆ ਉਹ ਵਿਹਲੇ ਬਿਦਾਰੇ ਆਪਣਾ ਦਿਲਪਤ ਸੇਵਾ ਕਰਦੇ ਰਹਿੰਦੇ ਸੁਨੀਲ ਜਾਕੜੋਂ ਨਹੀਂ ਅਕਾਲੀ ਦਲ ਕਾਂਗਰਸ ਕਹਿ ਰਹੀ ਸੀ ਸੈਮੀਫਾਈਨਲ ਹੈ ਬਲਾ ਸਕਤੀ ਜਿਲ੍ਹਾ ਪ੍ਰਸ਼ਾਸਕ ਵਾਕਈ ਸੈਮੀਫਾਈਨਲ ਰਹੀ ਹੈ 27 ਨੂੰ ਸ਼ਾਇਦ ਉਹ ਸੈਮੀਫਾਈਨਲ ਮਾਰ ਲੈਣ ਫਾਈਨਲ ਮਾਰ ਲੈਣ ਪਰ 27 ਨੂੰ ਫਾਈਨਲ ਹੋਣ ਜਾ ਰਿਹਾ ਤੇ ਫਾਈਨਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਝਾੜੂ ਜੜਾ ਬਹੁਤ ਵੱਡੀ ਲੀਡ ਨਾਲ ਜਿੱਤੂਗਾ ਫਾਈਨਲ ਹੀ ਫਾਈਨਲ ਹੈ ਤੁਸੀਂ ਇੱਕਦਾਂ ਫਾਈਨਲ ਕਰ ਲਓ ਇਹਦਾ ਕਰਨ ਨੂੰ ਤੁਸੀਂ ਲਕਸ਼ਤ ਹੋਈ ਆ ਹਲਪਿੰਡ ਦੇ ਵਿੱਚ ਬੂਥ ਲੱਗਾ ਪੰਜਾਬ ਦਾ ਕਿਤੇ ਕੋਤਵਾਂ ਤੇ ਇਹਰੇ ਵੀ ਜਦੋਂ ਮੈਂ ਤੁਹਾਨੂੰ ਦੱਸਿਆ ਕਿ 78 ਸੀਗੀ 52 ਦਿੱਤੇ ਆ ਮਤਲਬ ਇਹ ਇਹ ਕਿਤੇ ਹਰੇ ਵੀ ਆਪ ਕੈਲਕੂਲੇਟ ਕਰ ਲਓ ਵੀ ਸਰਕਾਰ ਕੀ ਦੀ ਆਦੀ ਆਮਾ ਦੀ ਬਾਟੀ ਦੀ ਆਦੀ ਥੈਂਕ ਯੂ ਧਾਰੀਵਾਲ ਸਾਹਿਬ ਗੈਂਸਰਵਰ ਖਤਮ ਕਿਦਾਂ ਹੋਏਗਾ ਬਾਤ ਜਲਦੀ ਹੋ ਜਾਊਗਾ ਹੋਰ ਕੀ ਜਦੋਂ ਖਤਮ ਹੋਏਗਾ ਤਰੀਕ ਤੇ ਕਿਦਾਂ ਹੋ ਜਾ ਕੇ ਇਹ ਤਰੀਕਾਂ ਦਾ ਕੰਮ ਨਹੀਂ ਹੁੰਦਾ ਇਹ ਸੱਤ ਤਰੀਕਾਂ ਦਾ ਕੰਮ ਨਹੀਂ ਹੁੰਦਾ ਤਰੀਕਾਂ ਦਾ ਕੰਮ ਨਹੀਂ ਹੈ ਸਮਝਦੇ ਕਿਤੇ ਗੱਲ ਜੇ ਜੇ ਅਸੀਂ ਲੱਗੇ ਇਮਾਨਦਾਰੀ ਨਾਲ ਲੱਗੇ ਆ ਹਾਤੀ ਲੱਗੇ ਦੇਖੋ ਮਹਾਲੀ ਕਤਲ ਹੋਇਆ ਅਗਲੇ ਦਿਨ ਹੀ ਉਹਦਾ ਜਵਾਬ ਮਿਲ ਗਿਆ ਜਿੱਥੇ ਵੀ ਇਹ ਤਾਂ 27 ਤੋਂ ਪਹਿਲਾਂ 2 ਮਹੀਨੇ ਦੀ ਤਿੰਨ ਕਤਲ ਸਾਡੀ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਉਹਦਾ ਜਵਾਬ ਆਇਆ ਕਿ ਨਹੀਂ ਆਇਆ ਸਾਡੀ ਫੌਜ ਸੋਦਾ ਜਵਾਬ ਦੇਦੀ ਕਿ ਨਹੀਂ ਦੇਦੀ ਅਸੀਂ ਸੁਣੋ ਸੁਣੋ ਸਾਹਿਬ ਅਸੀਂ ਪਹਿਲਾਂ ਡਰਗ ਡੀਲਰਾਂ ਨਾਲ ਲੜਾਈ ਲੜੀ ਹੋਰ ਨਹੀਂ ਗੈਸਟਰਾਂ ਨਾਲ ਲੜਾਈ ਲੜਦੇ ਇਹ ਲੜਾਈ ਕਦੋਂ ਕੰਪਲੀਟ ਹੋ ਜਾਏ ਹੋ ਸਕਦਾ 2 ਮਹੀਨੇ ਹੋ ਜੇ ਚਾਹ ਤੇ ਹੋ ਜਾਏ ਸ਼ਾਂਤ ਹੋ ਜਾਏ ਇਹ ਜਦੋਂ ਕੰਪਲੀਟ ਹੋ ਗਈ ਤੁਹਾਨੂੰ ਦੱਸ ਦਿਆਂਗੇ ਕੰਪਲੀਟ ਹੋ ਜੂਗੀ ਇਹ ਤੁਸੀਂ ਕੋ ਬਤਾਓ। ਜੀ ਬਸ ਸਾਹਿਬ ਇੱਕ ਸੁਣ ਕੇ ਕਲੀਅਰ ਕਰੋ 1 ਮਿੰਟ ਇੱਕ ਮਿੰਟ ਕਲੀਅਰ ਕਰੋ ਕਿਉਂਕਿ ਨਾਮ ਲੱਗ ਰਿਹਾ ਸੀਗਾ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਇਹ ਨਾਮ ਲੱਗ ਰਿਹਾ ਕਿ ਕਤਲ ਹੋ ਰਹੇ ਨੇ। ਥੋੜਾ ਜਿਹਾ ਸਾਨੂੰ ਇਸ ਬਾਰੇ ਆਮ ਲੋਕਾਂ ਦੇ ਕਤਲ ਹੋ ਰਹੇ ਨੇ ਜਾਂ ਗੈਂਗਸਟਰ ਬਾਦ ਆਪਸ ਚ ਲੜ ਰਹੇ ਨੇ ਥੋੜਾ ਇਹ ਕਲੀਅਰ ਕਰੋ। ਤੋ ਇਹਦਾ ਸੁਣੀਏ ਮੈਂ ਵੀ ਸੁਣਿਆ ਹਦਾ ਟੋਨੀ ਪੱਲ ਕੇ ਕੌਣ ਆ ਉਹ ਕੀ ਕਹਿਣ ਦਿਆ? ਆਪਸ ਚ ਲੜ ਉਹ ਆਪਸ ਹੀ ਲੜਾਈ ਕਰ ਰਹੇ ਆ। ਜੀ। ਪਹਿਲਾਂ ਦੇਖ ਦੇਣਾ ਨੇ ਆਪੇ ਮਰ ਜਣਾ ਬਾਕੀ ਜਿਹੜੇ ਰਹਿੰਦੇ ਖੁੰਦੇ ਆ ਜੇ ਨਹੀਂ ਹਟ ਇਨਾ ਦਾ ਅੰਤ ਤੇ ਹੀ ਹੋਊਗਾ ਕਿਉਂਗਾ ਇਹ ਜਿਹੜੇ ਲੋਕਾਂ ਨੂੰ ਮਾਰਦੇ ਨੇ ਨਾ ਅੰਤ ਤੇ ਹੀ ਹੋਊਗਾ ਚੇਤਾਵਨੀ ਦਿੱਨੀਓ ਤੁਸੀਂ ਇਹਨਾਂ ਨੂੰ ਬਿਲਕੁਲ ਕਈ ਗੱਲਾਂ ਦਿੱਤੀ ਆ ਚੇਤਾਵਨੀ ਕਈ ਆ ਨਾ ਦਿੱਤੀ ਸਰ ਕਿ ਮੁੱਖ ਤਾਰਾ ਜਾ ਦਿਓ ਨਹੀਂ ਤਾਂ ਜੇਲ੍ਹ ਆ ਤੇ ਜਾਂ ਫਿਰ ਦੇ ਪੁਲਿਸ ਨਾਲ ਮੁਕਾਬਲੇ ਕਰੋਗੇ ਐਂਡ ਆ ਲਾਈਫ ਦਾ ਸੀਐਮ ਸਾਹਿਬ ਕਹਿੰਦੇ ਕਿ ਮੈਂ ਇਹਨਾਂ ਨੂੰ ਮਾਵਾਂ ਦੀਆਂ ਗੋਦੀਆਂ 'ਚ ਸੌਣ ਨਹੀਂ ਦੇਵਾਂਗਾ ਜਿਨ੍ਹਾਂ ਨੇ ਮਾਵਾਂ ਦੇ ਪੁੱਤ ਮਾਰੇ ਨੇ ਕਿਵੇਂ ਦੇਖਣੇ ਪਿਆ ਬਿਲਕੁਲ ਸਹੀ ਕਹੇ ਸੀਐਮ ਸਾਹਿਬ ਦੇ ਕਿ ਜਦ ਸਾਡੇ ਲੋਕਾਂ ਦੇ ਘਰ ਧਾਰ ਕੇ ਉਹ ਕਿਦਾ ਸੌਣਣਗੇ ਜਿਹੜਾ ਵੀ ਕਿਸੇ ਦਾ ਘਰ ਧਾਰਦਾ ਸਰ ਉਹਦਾ ਵੀ ਧਾਰ ਦਾਂਗੇ ਤੁਸੀਂ ਕਹ ਬਤਾਉਂਦਾ